ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨ ਸਵਤੰਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਪੁੱਬਲਾ ਮੈਂ ਅੱਜ ਤੁਹਾਨੂੰ ਸਵਾਭਨਾ ਇਕੱਠੇ ਹੋਏ ਆ ਨਵੇਂ ਸਾਲ ਦੀਆਂ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮਾਗੀ ਮੇਲੇ ਦੀਆਂ ਔਰ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਸਾਡਾ ਪੰਜਾਬ ਸਾਡਾ ਇਲਾਕਾ ਤਰੱਕੀ ਕਰੇ ਔਰ ਮਿਹਰ ਭਰਿਆ ਹੋਵੇ ਪਿਛਲੇ 10 ਦਿਨਾਂ ਤੋਂ ਜਿਹੜਾ ਨਗਰ ਕਾਉਂਸਲ ਦੇ ਵਿੱਚ ਰੋਜ਼ ਹੀ ਸਵੇਰੇ ਜਾ ਕੇ 11 ਵਜੇ ਡਰਾਮੇਬਾਜ਼ੀ ਕਰਕੇ ਦਰੀ ਵਿਛਾ ਲੈਂਦੇ ਆ ਔਰ ਉਹਦਾ ਕੋਈ ਦਰੀ ਦਾ ਜੇ ਪੁੱਛਿਆ ਜਾਵੇ ਕਾਰਨ ਤੁਹਾਨੂੰ ਦੱਸਣਾ ਚਾਹਨਾ ਕਿ ਕੁਝ ਟਾਈਮ ਪਹਿਲਾਂ ਜਿਹੜਾ ਸਾਡਾ ਮੂਸਾਪੁਰ ਰੋਡ ਤੇ ਡੰਪ ਉਥੇ ਅੱਗ ਲੱਗੀ ਸੀ ਔਰ ਐਜੇ ਭਿਆਨਕ ਅੱਗ ਲੱਗ ਗਈ ਸੀ ਉਹਦੇ ਸੰਬੰਧ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਹੁਕਮ ਕੀਤੇ ਸੀ ਕਿ ਤੁਰੰਤ ਅੱਗ ਤੇ ਕਾਬੂ ਪਾਇਆ ਜਾਵੇ ਔਰ ਜਿਹੜੀ ਵੀ ਉੱਥੇ ਲੋਡਬੰਦ ਚੀਜ਼ ਆ ਉਹਦਾ ਉਹਨੂੰ ਮਹੇਗਿਆ ਕਰਾਇਆ ਜਾਵੇ ਉਸ ਟਾਈਮ ਮੌਕੇ ਦੇ ਅਫਸਰਾਂ ਨੇ ਐਡੀ ਵੱਡੀ ਅੱਗ ਲੱਗੀ ਸੀ ਉਹਨੂੰ ਬੁਝਾਨ ਲਈ ਉਹ ਜਿਹੜੀ ਲੋਹੇ ਦੇ ਟਾਇਰੋਂ ਦੇ ਪੋਪਲਾਈਨ ਕਹਿੰਦੇ ਉਹ ਮਗਾ ਕੇ ਉੱਤੇ ਕਮਾਈ ਇੱਕ ਮਹੀਨਾ ਪੂਰਾ ਘੁੰਮੇ ਆ ਔਰ ਉਹਦੇ ਵਿੱਚ ਮਿੱਟੀ ਪਾਈ ਗਈ ਔਰ ਅੱਗ ਨੂੰ ਕਾਬੂ ਪਾਇਆ ਗਿਆ ਔਰ ਸਾਰੀ ਜਿਹੜੀ ਨਵੀਂ ਉਵਾਦੀ ਏਰੀਆ ਸੀ ਉੱਥੇ ਪੂਰਾ ਧੂਆਂ ਫੈਲਿਆ ਸੀ ਔਰ ਭੈੰਕਣ ਡਰ ਲੱਗਦਾ ਸੀ ਵੀ ਕਿਸੇ ਦੇ ਘਰਾਂ ਨੂੰ ਆਗਣਾ ਪੈ ਜਾਵੇ ਉਸ ਟਾਈਮ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਅੱਗ ਤੇ ਕਾਬੂ ਪਾਇਆ ਜਿਹੜੇ ਕਾਂਗਰਸੀ ਕਾਉਂਸਲਰ ਆ ਇਹਨਾਂ ਨੇ ਬਾਅਦ ਚੋ ਕਿਹਾ ਵੀ ਉੱਥੇ ਮਿੱਟੀ ਘੱਟ ਪਈ ਆ ਬਿੱਲ ਜ਼ਿਆਦਾ ਬਣ ਗਿਆ ਜੋ ਵੀ ਇਹਨਾਂ ਨੇ ਇਲਜ਼ਾਮ ਲਾਏ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਈਓ ਨੂੰ ਦਿੱਤੇ ਕੋਦੇ ਇਹੋ ਤੇ ਇਲਜ਼ਾਮ ਲੱਗਦੇ ਸੀ ਈਓ ਨੇ ਮਾਨਜੋਗ ਏਡੀਸੀ ਸਾਹਿਬ ਨੂੰ ਦਿੱਤੇ ਏਡੀਸੀ ਸਾਹਿਬ ਨੇ ਉਸੇ ਵੇਲੇ ਡਾਇਰੈਕਟਰ ਲੋਕਲ ਬੋਡੀ ਨੂੰ ਇਹਨਾਂ ਦੀ ਕੰਪਲੇਂਟ ਭੇਜਤੀ ਔਰ ਇਨਕੁਆਰੀ ਚੱਲਦੀ ਪਈ ਆ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਇਹ ਰੋਜ ਤਰਨਾ ਲਾਂਦੇ ਆ ਕਿਸ ਕਿਸ ਗੱਲ ਦਾ ਇਹਨਾਂ ਦਾ ਰੋਜ ਦਾ ਧਰਨਾ ਆ ਮੈਨੂੰ ਸਮਝ ਨਹੀਂ ਲੱਗੀ ਜਦ ਇਨਕੁਆਰੀ ਚੱਲਦੀ ਪਈ ਆ ਇਨਕੁਆਰੀ ਦੇ ਵਿੱਚ ਜਿਹੜਾ ਵੀ ਅਫਸਰ ਚਾਹੇ ਜਿਹੜਾ ਮਰਜ਼ੀ ਹੋਵੇ ਦੋਚੀ ਹੋਊਗਾ ਉੱਤੇ ਕਾਰਵਾਈ ਬਣੂਗੀ ਇਤੋਂ ਦਾ ਇੱਕ ਕਾਂਗਰਸੀ ਕੌਂਸਲਰ ਜਿਹੜਾ ਖੁਦ ਆਪਣੇ ਆਪ ਨੂੰ ਪ੍ਰਧਾਨ ਬਣਨ ਦੇ ਸੁਪਨੇ ਲੈਂਦਾ ਪਿਆ ਰੋਜ਼ ਡਰਾਮੇਬਾਜ਼ੀ ਕਰਦਾ ਮੈਂ ਉਹਨੂੰ ਦੱਸਣਾ ਚਾਹਨਾ ਕਿ ਤੁਸੀਂ ਕੰਪਲੇਂਟ ਦਿੱਤੀ ਆ ਕੰਪਲੇਂਟ ਤੇ ਜਿਹੜੀ ਕਾਰਵਾਈ ਹੋਊਗੀ ਅਸੀਂ ਉਹਦੇ ਨਾਲ ਆ ਔਰ ਮੈਂ ਇਹ ਵੀ ਕਹਿਣਾ ਚਾਹਨਾ ਕਿ ਜਿਹੜੀਆਂ ਬਾਕੀ ਵੀ ਕੰਪਲੇਂਟਾਂ ਆ ਉਹਨਾਂ ਦੇ ਵੀ ਦਰੀ ਪਿਛਾਓ ਤਾਂ ਕਿ ਉਹਨਾਂ ਦਾ ਵੀ ਆਪਾਂ ਨਿਚੋੜ ਕਰ ਸਕੀਏ ਡਾਕਟਰ ਸਾਹਿਬ ਦੱਸੂਗੇ ਕਿਹੜੀਆਂ ਕੰਪਲੇਂਟਾਂ ਆ ਉਹਨਾਂ ਦਾ ਵੀ ਨਿਚੋੜ ਨਾਲ ਹੀ ਹੋਵੇ ਔਰ ਇਹਨਾਂ ਦਾ ਜਿਹੜਾ ਇਹ ਡਰਾਮੇ ਬਾਜੀ ਆ ਸਿਰਫ ਲੋਕਾਂ ਦਾ ਸ਼ਰੀਬ ਲੋਕਾਂ ਦਾ ਧਿਆਨ ਕਨਵਰਟ ਕਰਨ ਲਈ ਕਿਉਂਕਿ ਇਹਨਾਂ ਨੇ ਇਹਨਾਂ ਦੇ ਰਾਜ ਦੇ ਵਿੱਚ ਰੇਲਵੇ ਰੋਡ ਬਣੀ ਔਰ ਦਿਨਾਂ ਦੇ ਵਿੱਚ ਟੁੱਟ ਗਈ ਔਰ ਉਹਦੀ ਇਨਕੁਆਰੀ ਹੋਈ 1632000 ਦੇ ਕਰੀਬ ਰੁਪਈਆ ਵਾਪਸ ਨਗਰ ਕੌਂਸਲ ਨਮਾ ਸ਼ਹਿਰ ਨੂੰ ਆਇਆ ਹੁਣ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਸੜਕ ਅਸੀਂ ਦੁਬਾਰਾ ਬਣਾ ਦੇਣੀ ਆ ਅਸੀਂ ਮੀਟਿੰਗ ਕੀਤੀ ਮੀਟਿੰਗ ਦੇ ਵਿੱਚ ਐਸਟੀਮੇਟ ਪਾਸ ਹੋਏ ਟੈਂਡਰ ਲੱਗਣ ਦੀ ਗੱਲ ਤੇ ਗੱਲ ਤੇ ਗੱਲ ਆ ਗਈ ਪਰ ਇਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਉਹ ਮੀਟਿੰਗਾਂ ਦੀ ਸਟੇ ਲੈ ਲਈ ਜਿਨ੍ਹਾਂ ਦੇ ਵਿੱਚ ਕਲਾਮ ਰੋਡ ਹੋਵੇ ਚਾਹੇ ਸਲੋ ਰੋਡ ਹੋਵੇ ਸ਼ਹਿਰ ਦੀਆਂ ਹੋਰ ਸੜਕਾਂ ਹੋਣ ਉਹ ਉਹਨਾਂ ਦੇ ਕੰਮ ਅਸੀਂ ਕਰਵਾ ਦੇਣੇ ਸੀ ਇਹਨਾਂ ਨੇ ਮਾਨਯੋਗ ਹਾਈ ਕੋਰਟ ਚੋਂ ਸਟੇ ਲੈ ਲਈ ਔਰ ਇੱਕ ਦਿਨ ਕੁਲਵੰਤ ਕੋਰ ਐਮਸੀ ਨੇ ਕਿਹਾ ਕਿ ਮੇਰੇ ਬਾੜ ਦੇ ਕੰਮ ਨਹੀਂ ਪਾਏ 24 6 24 ਨੂੰ ਮੀਟਿੰਗ ਹੋਈ ਸੀ ਆ ਮੈਂ ਤੁਹਾਨੂੰ ਦਿਖਾ ਸਕਦਾ ਉਹਦੇ ਵਿੱਚ ਇਹਨਾਂ ਦੇ ਬਾਡਾਂ ਦੇ ਕੰਮ ਇਨਾਂ ਦੀ ਇੱਕ ਕਾਉਂਸਲਰ ਸਾਡੀ ਛੋਟੀ ਭੈਣ ਮੌਨਿਕਾ ਜਾਂਗੜਾ ਪਿਛਲੇ ਡੇਢ ਸਾਲ ਤੋਂ ਕੈਨੇਡਾ ਦੇ ਵਿੱਚ ਬੈਠੀ ਆ ਅਸੀਂ ਜਦੋਂ ਟੈਂਡਰ ਲਾਏ ਸੀਗੇ 50 ਲੱਖ ਰੁਪਏ ਦੇ ਕੰਮ ਉਹਦੇ ਬਾੜ ਦੇ ਕਰਾ ਕੇ ਦਿੱਤੇ ਆ ਜੇ ਕੋਈ ਕਾਉਂਸਲਰ ਚਲਾ ਗਿਆ ਤਾਂ ਲੋਕਾਂ ਦਾ ਕੀ ਕਸੂਰ ਆ ਅਸੀਂ ਤਾਂ ਕਦੀ ਕੋਈ ਬਿੱਤ ਕਰਾ ਨਹੀਂ ਕੀਤਾ ਜੇ ਸਲੋ ਰੋਡ ਦੀ ਗੱਲ ਕਰੀਏ ਤਾਂ ਕਲਵੰਤ ਕੋਰ ਦਾ ਬਾੜ ਇੱਕ ਪਾਸਾ ਸਾਰਾ ਸਲੋ ਚੌਂਕ ਤੋਂ ਸ਼ੁਰੂ ਹੋ ਜਾਂਦਾ ਐਂਡ ਤੱਕ ਕਲਵੰਤ ਕੋਰ ਦਾ ਬਾੜ ਆ ਪਤਾ ਨਹੀਂ ਕਿਹੜੇ ਭਲੇਖੇ ਜਾਂ ਜੋਕ ਆਪ ਕਰਦੇ ਰਹੇ ਆ ਇਹ ਦੂਜਿਆਂ ਤੇ ਉਂਗਲ ਛਾਲਦੇ ਆ ਔਰ ਜੋ ਕਰਾਪਸ਼ਨ 5 ਸਾਲ ਕਾਂਗਰਸ ਦੇ ਰਾਜ ਦੇ ਵਿੱਚ ਇਸ ਨਵਾਂ ਸ਼ਹਿਰ ਇਲਾਕੇ ਜੋਈਆ ਔਰ ਜੱਗ ਜਾ ਰ ਆ ਔਰ ਜਦੋਂ ਦੀ ਇਹਨਾਂ ਦੀ ਕਮੇਟੀ ਬਣੀ ਆ ਨਗਰ ਕੌਂਸਲ ਨਵਾਂ ਸ਼ਹਿਰ ਦੇ ਵਿੱਚ ਉਹਦੀਆਂ ਸਾਰੀਆਂ ਇਨਕੁਆਰੀਆਂ ਕਰਾ ਲਓ ਨਾਲ ਸਾਡੇ ਵੀ ਸਾਈਨ ਕਰਾ ਲਓ ਹੋਰ ਵੀ ਜਿਹੜੀਆਂ ਇਹਨਾਂ ਦੀਆਂ ਕੋਈ ਮਣਾ ਦੀਆਂ ਕੰਪਲੇਂਟਾਂ ਉਹਨਾਂ ਦੀਆਂ ਵੀ ਇਨਕੁਆਰੀਆਂ ਕਰਾ ਲਓ ਅਸੀਂ ਵੀ ਸਾਈਨ ਕਰਦੇ ਆ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਸਕੇ ਆਪ ਸਭ ਕੋ ਨਜਾਇਜ਼ ਕਰਨ ਦੀਆਂ ਇਹਨਾਂ ਨੂੰ ਆਦਤਾਂ ਪਈਆਂ ਹੁਣ ਜਦ ਅਫਸਰਾਂ ਨੂੰ ਆ ਕੇ ਧਮਕੀਆਂ ਦਿੰਦੇ ਆ ਕਮੇਟੀ ਘਰ ਦੇ ਵਿੱਚ ਆ ਕੇ ਅਸੀਂ ਆ ਕਰਦੇ ਆਂਗੇ ਅਸੀਂ ਆ ਕਰਦੇ ਆਂਗੇ ਫਿਰ ਉਦਾਂ ਦੇ ਅਫਸਰਾਂ ਨੇ ਕੰਮ ਕਰਨਾ ਇਹਨਾਂ ਦੇ ਹੋਰ ਜਿਹੜੀ ਗੱਲ ਤੁਸੀਂ ਇਹਨਾਂ ਦੇ ਮੂੰਹੋਂ ਸੁਣੀ ਆ ਤੁਸੀਂ ਮੇਰੇ ਕੋਲੋਂ ਪੁੱਛ ਸਕਦੇ ਹੋ ਮੈਂ ਉਹਦਾ ਤੁਹਾਨੂੰ ਜਵਾਬ ਦੇ ਆਂ ਹੋਰ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ ਅਸੀਂ ਆ ਸਾਹਮਣੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਆ ਦੇਖੋ ਕਿਸੇ ਕੰਮ ਦੀ ਸ਼ੁਰੂਆਤ ਕਰ ਜਾਣੀ ਮੁੜ ਕੇ ਉਹਨੂੰ ਨੇਪਰੇ ਨਹੀਂ ਚਾੜਨਾ ਇਹ ਸਾਡੀ ਸਰਕਾਰ ਦਾ ਕੰਮ ਨਹੀਂ ਆ ਅਸੀਂ ਸਕੂਲ ਪੂਰਾ ਜਿੰਨੇ ਪੈਸੇ ਦਾ ਟੈਂਡਰ ਸੀ ਸਾਰੇ ਪੈਸੇ ਲਿਆ ਕੇ ਦਿੱਤੇ ਆ ਅਜਮਾਨ ਜੋਗ ਪੰਜਾਬ ਦੇ ਮੁੱਖ ਮੰਤਰੀ ਕਿਸੇ ਵੀ ਦਿਨ ਆ ਕੇ ਇਹ ਸੀਨੀਅਰ ਸਕੈਂਡਰੀ ਸਕੂਲ ਦਾ ਉਦਘਾਟਨ ਕਰੋਗੇ ਜਿਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਪੈਸਿਆਂ ਵੱਲੋਂ ਕੋਈ ਕਮੀ ਪੇਛੀ ਨਹੀਂ ਆਨ ਦਿੱਤੀ ਸਾਰੇ ਫੰਡ ਮੁਹਈਆ ਕਰਾਏ ਆ ਮਹਿਕਮੇ ਨੂੰ ਔਰ ਅੱਜ ਮੇਰਾ ਖਿਆਲ ਆ ਕਿ ਹਫਤੇ 10 ਦਿਨਾਂ ਦੇ ਵਿੱਚ ਇਹ ਸਕੂਲ ਦੀ ਬਿਲਡਿੰਗ ਤਿਆਰ ਹੋ ਜਾਣੀ ਆ। ਥੋੜੇ ਦਿਨ ਪਹਿਲਾਂ ਨਮਾ ਸ਼ਹਿਰ ਦੇ ਵਿੱਚ ਮੈਂ ਧੰਨਵਾਦ ਕਰਦਾ ਨਮਾ ਸ਼ਹਿਰ ਜ਼ਿਲ੍ਹੇ ਦੇ ਸਾਰੇ ਐਮ ਐਲ ਏ ਸਹਿਬਾਨ ਦਾ, ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸਹਿਬਾਨ ਦਾ ਜਿਨ੍ਹਾਂ ਨੇ ਰਲ ਕੇ ਇੱਕ ਹੱਲਾ ਮਾਰਿਆ, ਮਿਹਨਤ ਕੀਤੀ, ਸੀ ਐਮ ਸਾਹਿਬ ਨੂੰ ਅਸੀਂ ਮਿਲੇ ਜਾ ਕੇ ਜਿਹਦੇ ਵਿੱਚ ਨਮਾ ਸ਼ਹਿਰ ਦੇ ਲਈ ਮੈਡੀਕਲ ਕਾਲਜ ਦੀ ਗੱਲ ਚੱਲੀ। ਜਦੋਂ ਮੈਡੀਕਲ ਕਾਲਜ ਦੀ ਗੱਲ ਚੱਲੀ ਤਾਂ ਉਦੋਂ ਕੋਈ ਇੱਕ ਐਪਲੀਕੇਸ਼ਨ ਲਿਖੀ ਗਈ ਨਗਰ ਕੌਂਸਲ ਨਵਾਂ ਸ਼ਹਿਰ ਵੱਲੋਂ ਸਾਰੇ ਐਮਸੀਆਂ ਵੱਲੋਂ ਕਿ ਅਗਰ ਨਵਾਂ ਸ਼ਹਿਰ ਦੇ ਵਿੱਚ ਮੈਡੀਕਲ ਕਾਲਜ ਆਂਦਾ ਆ ਜੇ ਉੱਥੇ ਨਗਰ ਕੌਂਸਲ ਦੀ ਕੋਈ ਜ਼ਮੀਨ ਮੈਡੀਕਲ ਕਾਲਜ ਦੀ ਵਰਤੋਂ ਲਈ ਆਂਦੀ ਆ ਤਾਂ ਅਸੀਂ ਸਾਰੇ ਦੇਣ ਨੂੰ ਤਿਆਰ ਆ ਤਾਂ ਉਹਦੇ ਵਿੱਚ ਵੀ ਇਹ ਜਿਹੜੇ ਕਾਂਗਰਸੀ ਕੌਂਸਲਰ ਸੀ ਇਹਨਾਂ ਨੇ ਸਾਈਨ ਨਹੀਂ ਕੀਤੇ ਜਿੱਥੋਂ ਇਹਨਾਂ ਦੀ ਪਹਿਚਾਨ ਹੁੰਦੀ ਆ ਕਿ ਇਹ ਵਿਕਾਸ ਵਿਰੋਧੀ ਆ ਔਰ ਇਹਨਾਂ ਨੇ ਸਾਈਨ ਨਹੀਂ ਕੀਤੇ ਬਾਕੀ ਸਾਰੀਆਂ ਪਾਰਟੀਆਂ ਦੇ ਕੌਂਸਲਰ ਸਹਿਬਾਨ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਉਸੇ ਵੇਲੇ ਸਾਈਨ ਕਰਕੇ ਦਿੱਤੇ ਕਿ ਜੇ ਸਾਡੇ ਇਲਾਕੇ ਦੇ ਵਿੱਚ ਕੋਈ ਵਧੀਆ ਚੀਜ਼ ਆਂਦੀ ਆ ਜਿੱਥੇ ਬੱਚਿਆਂ ਦਾ ਪੁਰਾਣਾ ਇਲਾਕੇ ਦਾ ਪੁਰਾਣਾ ਇੱਕ ਬੰਦਾ ਆ ਉਹਦੇ ਲਈ ਅਸੀਂ ਸਾਰੇ ਰਾਜ਼ੀ ਆ ਪਰ ਇਹਨਾਂ ਨੇ ਉੱਥੋਂ ਵੀ ਇਨਕਾਰੀ ਕੀਤੀ ਕਿਹੜੀ ਕਿਹੜੀ ਗੱਲ ਤੁਹਾਨੂੰ ਦੱਸੀਏ ਸਿਰਫ ਤਾਂ ਸਿਰਫ ਲੋਕਾਂ ਦਾ ਧਿਆਨ ਕਨਵਰਟ ਕਰਨ ਲਈ ਧਰਨੇ ਲੱਗਦੇ ਆ ਅਗਰ ਇਸ ਮਿੱਟੀ ਦੇ ਮਸਲੇ ਤੇ ਕਿ ਜਿਹੜਾ ਮਰਜੀ ਅਫਸਰ ਹੋਵੇ ਛੋਟਾ ਹੋਵੇ ਵੱਡਾ ਹੋਵੇ ਉੱਤੇ ਕੋਈ ਗੱਲ ਆਊਗੀ ਤਾਂ ਆਮ ਆਦਮੀ ਪਾਰਟੀ ਕਾਰਵਾਈ ਕਰਨ ਲਈ ਉਹਨਾਂ ਲਈ ਨਾਲ ਖੜੂਗੀ ਅਫਸਰਾਂ ਦੇ ਅਸੀਂ ਉਲਟ ਖੜਾਂਗੇ ਜਿਨੇ ਕੋਈ ਕ腐ਸ਼ਨ ਕੀਤੀ ਹੋਈ ਉਹਦਾ ਜਵਾਬ ਦੇ ਉਹ ਆਮ ਆਦਮੀ ਪਾਰਟੀ ਨਹੀਂ ਹੈ ਮੈਂ ਹੁਣ ਡਾਕਟਰ ਸਾਹਿਬ ਨੂੰ ਬੇਨਤੀ ਕਰੀ ਦਿੱਤੀਆਂ ਮੈਂ ਬਾਰ-ਬਾਰ ਜਿਹੜੇ ਕਾਉਂਸਲਰ ਸਹਿਬਾਨ ਉੱਥੇ ਧਰਨੇ ਤੇ ਬੈਠੇ ਆ ਚਲੋ ਬੈਠਣਾ ਵੀ ਚਾਹੀਦਾ ਲੜਾਈ ਲੜਨੀ ਵੀ ਚਾਹੀਦੀ ਆ ਬਾਰ-ਬਾਰ ਕਹਿੰਦੇ ਅਸੀਂ ਰਾਜਨੀਤੀ ਨਹੀਂ ਕਰਦੇ ਕਿ ਜਦ ਤੁਹਾਨੂੰ ਪਤਾ ਹੈ ਕਿ ਇਨਕੁਆਇਰੀ ਮਾਰਕ ਹੋ ਚੁੱਕੀ ਆ ਜਾਂਚ ਸ਼ੁਰੂ ਹੋ ਚੁੱਕੀ ਆ ਫਿਰ ਆਪਾਂ ਦਰਿਆ 'ਤੇ ਬੈਠੇ ਆ ਤਾਂ ਹੁਣ ਕੀ ਇਹ ਰਾਜਨੀਤੀ ਨਹੀਂ ਤਾਂ ਹੋਰ ਕੀ ਆ ਜੇ ਜਾਂਚ ਕਰਾਣੀ ਆ ਮੈਂ ਕਹਿੰਦਾ ਅਸੀਂ ਸਾਰਾ ਕੁਝ ਸਾਈਨ ਕਰਨ ਨੂੰ ਤਿਆਰ ਆ ਜਦੋਂ ਮੈਂ ਕਹ ਦਿੰਦਾ ਕਿ ਆਪਾਂ ਤੁਹਾਡੇ ਨਾਲ ਆ ਉਹਦੋਂ ਪਾਟਿਆ ਸਾਹਿਬ ਹੰਕਾਰ ਭਰੇ ਲਹਿਜੇ ਚ ਮੇਰੇ ਬਾਰੇ ਸਵਾਲ ਕਰਨ ਲੱਪ ਪੈਂਦੇ ਕਿ ਤੂੰ ਕੌਣ ਹੈ ਭਾਈ ਤੂੰ ਵੀ ਐਮਸੀ ਹੈ ਤਾਂ ਫਿਰ ਮੇਰਾ ਨਾਮ ਵਾਰ-ਵਾਰ ਕਿਉਂ ਲੈਣੇ ਮੈਂ ਤੁਹਾਡੇ ਵਰਗਾ ਐਮਸੀ ਹਾਂ ਫਿਰ ਮੈਨੂੰ ਕਦੇ ਨਾਮਾ ਦੱਸਦੇ ਆ ਕਿ ਭਾਈ ਮੈਂ ਤਾਂ 97 ਚ ਪਹਿਲੀ ਵਾਰੀ ਕਾਉਂਸਲਰ ਬਣਿਆ ਸੀ ਆਜ਼ਾਦ ਮੈਨੂੰ ਲੱਗਦਾ ਪਹਿਲੀ ਵਾਰ ਤੁਸੀਂ ਬਣੇ ਮੇਰੇ ਖਿਆਲ ਚ ਮੈਂ ਨਾਮਾ ਨਹੀਂ ਹਾਂ ਕਦੇ ਮੈਨੂੰ ਨਾਮਾ ਦੱਸਦੇ ਕਦੇ ਪਰਸਨਲ ਪਰਸਨਲ ਅਟੈਕ ਨਹੀਂ ਕਰਨੇ ਚਾਹੀਦੇ ਕ腐ਸ਼ਨ ਕਿਹਨੂੰ ਕਹਿੰਦੇ ਆ ਜੇ ਕੁੰਬਲਾ ਸਾਹਿਬ ਦੁਕਾਨ ਤੇ ਕਰਾਇਦਾਰ ਹੈ ਕਮੇਟੀ ਦਾ ਕਰਾਇਦਾਰ ਕੋਈ ਹੋਰ ਹੈ ਆਪਾਂ ਦੁਕਾਨ ਲੈ ਕੇ ਬੈਠੇ ਆ 3-4 ਲੱਖ ਰੁਪਈਆ ਕਮੇਟੀ ਦਾ ਬਕਾਇਆ ਖੜਾ ਆਪਾਂ ਉਹ ਨਹੀਂ ਦਿੰਦੇ ਇਹਨੂੰ ਕ腐ਪਸ਼ਨ ਨਹੀਂ ਮੰਨਿਆ ਜਾਂਦਾ ਆਪਾਂ ਡੇਢ-2 ਸਾਲ ਤੋਂ ਤੁਹਾਡੇ ਕਾਉਂਸਲਰ ਵਿਦੇਸ਼ਾਂ 'ਚ ਬੈਠੇ ਆ ਔਰ ਪਤਾ ਹੈ ਕਿ ਉੱਥੇ ਸੈਟਲ ਹੋ ਗਏ ਆ ਅੱਜ ਤੱਕ ਅਸਤੀਫਾ ਨਹੀਂ ਦਿੱਤਾ ਉਹਨਾਂ ਦੀਆਂ ਤਨਖਾਹਾਂ ਲੈਣਾ ਕ腐ਪਸ਼ਨ ਨਹੀਂ ਹੁੰਦੀ ਕੀ ਕੋਈ ਕਾਉਂਸਲਰ ਦੇ ਦੁਕਾਨ ਦੇ ਸਾਹਮਣੇ ਕਮੇਟੀ ਦੀ ਇੱਕ ਥੜੀ ਬਣੀ ਹੈ ਕਮੇਟੀ ਦੀ ਜਗ੍ਹਾ ਦੇ ਉੱਤੇ ਕਿਹਾ ਉਹਦੇ ਤੇ ਕਬਜ਼ਾ ਕਰਨਾ ਉਹ ਉਹ ਕ腐ਪਸ਼ਨ ਨਹੀਂ ਹੁੰਦੀ ਕ腐ਪਸ਼ਨ ਕੀ ਨੂੰ ਕਹਿੰਦੇ ਆ ਮੈਨੂੰ ਸਮਝ ਨਹੀਂ ਆਉਂਦੀ ਮੈਂ ਤਾਂ ਇੱਕ ਬੇਨਤੀ ਕਰਦਾ ਕਿ ਪਾਰਟੀਆ ਸਾਹਿਬ ਅਸੀਂ ਸਾਈਨ ਕਰਨ ਨੂੰ ਤਿਆਰ ਆ ਮਿੱਟੀ ਦੀ ਜਾਂਚ ਜਿੱਥੇ ਮਰਜ਼ੀ ਕਰਾਓ ਅਸੀਂ ਤੁਹਾਡੇ ਨਾਲ ਖੜਨ ਨੂੰ ਤਿਆਰ ਆ ਜਿੰਨੀ ਸਾਡੀ ਆ ਟਰਮ ਹੈ ਨਵੀਂ ਇਸ ਟਰਮ ਦੇ ਵਿੱਚ ਜਿੰਨੇ ਕੰਮ ਕੋਟੇਸ਼ਨਾਂ ਤੇ ਹੋਏ ਆ ਉਹਦੀ ਜਾਂਚ ਕਰਾਉਣ ਲਈ ਤੁਸੀਂ ਸਾਈਨ ਕਰਨ ਨੂੰ ਤਿਆਰ ਮੈਂ ਉਹਨਾਂ ਨੂੰ ਸਵਾਲ ਕਰਦਾ ਕਿ ਜੇ ਆਪਾਂ ਇਮਾਨਦਾਰੀ ਦੀ ਸ਼ੁਰੂਆਤ ਕਰਨੀ ਆ ਤਾਂ ਆਪਣੇ ਘਰ ਤੋਂ ਸ਼ੁਰੂ ਕਰਨੀ ਚਾਹੀਦੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਸਾਰੀ ਜਾਂਚ ਕਰਾਉਣ ਨੂੰ ਤਿਆਰ ਆ ਇਸ ਕਮੇਟੀ ਦੀ ਟਰਮ ਦੌਰਾਨ ਜਿੰਨੀਆਂ ਵੀ ਕੋਟੇਸ਼ਨ ਵਰਕ ਹੋਇਆ ਉਹ ਸਾਰੀ ਦੀ ਜਾਂਚ ਹੋਣੀ ਚਾਹੀਦੀ ਔਰ ਪਾਰਟੀਆਂ ਸਾਹਿਬ ਜਿਹੜੇ ਧਰਨੇ ਤੇ ਬੈਠੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹਾ ਆ ਕਹਿਣਾ ਕਿ ਤੁਹਾਨੂੰ ਵੀ ਸਾਈਨ ਕਰਨੇ ਚਾਹੀਦੇ ਆ ਮੈਂ ਕਹਿਣਾ ਤੁਸੀਂ ਸਾਈਨ ਕਰੋਗੇ ਅਸੀਂ ਤੁਹਾਡੇ ਨਾਲ ਮਿੱਟੀ ਲਈ ਬੈਠਾਂਗੇ ਦੱਸੋ ਕ腐ਸ਼ਨ ਦੇ ਖਿਲਾਫ ਅਸੀਂ ਸਾਰੇ ਹੀ ਆਂ ਕਦੇ ਮੈਨੂੰ ਕਹਿੰਦੇ ਉਹ ਕਮੇਟੀ ਘਰ ਬੈਠਾ ਸੀ ਵੀ ਮੈਨੂੰ ਲੱਗਦਾ ਕਮੇਟੀ ਘਰ ਭਾਟਿਆ ਸਾਹਿਬ ਜਾ ਸਕਦੇ ਹੋਰ ਐਮਸੀ ਨਹੀਂ ਜਾ ਸਕਦਾ ਸਾਨੂੰ ਲੋਕਾਂ ਨੇ ਚੁਣਿਆ ਕਮੇਟੀ ਘਰ ਜਾਣ ਲਈ ਚੁਣਿਆ ਤੇ ਕੀ ਭਾਟਿਆ ਸਾਹਿਬ ਨੂੰ ਹੱਕ ਹੈ ਕਮੇਟੀ ਘਰ ਜਾਣ ਦਾ ਮੈਨੂੰ ਕਹਿੰਦੇ ਉਹ ਉੱਥੇ ਬੈਠਾ ਸੀ ਵੀ ਹੋਰ ਮੈਂ ਕਿੱਥੇ ਬੈਠਿਆ ਕਰਾਂ ਮੈਨੂੰ ਦੱਸ ਦੇਣ ਮੈਂ ਕਮੇਟੀ ਦੇ ਬਾਹਰ ਬੈਠ ਜਾ ਕਰਾਂ ਤੂੰ ਹੀ ਤਾਂ ਦਰੀ ਬਿਛਾ ਕੇ ਬੈਠੇ ਐਨੇ ਦਿਨ ਤੋਂ ਅਸੀਂ ਤਾਂ ਇਤਰਾਜ਼ ਹੀ ਨਹੀਂ ਕੀਤਾ ਵੀ ਭਾਈ ਤੁਸੀਂ ਕਿਉਂ ਬੈਠੇ ਕਮੇਟੀ 'ਚ ਕਿਉਂਕਿ ਤੁਹਾਡਾ ਹੱਕ ਬਣਦਾ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਤੁਸੀਂ ਕਮੇਟੀ ਘਰੀ ਜਾਣਾ ਤਾਂ ਮੇਰੇ ਤੇ ਇਤਰਾਜ਼ ਕਿਉਂ ਕਰਦੇ ਫਿਰ ਤੁਹਾਡੀ ਬਾਸ਼ਾ ਹੰਕਾਰ ਵਾਲੀ ਤੁਹਾਡੀ ਸਾਡੇ ਸਮਾਜ ਪ੍ਰਤੀ ਜੋ ਮਾਨਸਿਕਤਾ ਉਹ ਤਾਂ ਤੁਸੀਂ ਮੀਟਿੰਗ ਚ ਦੱਸੇ ਦਿੱਤੀ ਸੀ ਪਰ ਮੇਰੇ ਬਾਰੇ ਗੱਲਬਾਤ ਕਰਨ ਦਾ ਜਿਹੜਾ ਤੁਹਾਡਾ ਲਹਿਜਾ ਆ ਉਹ ਵੀ ਤੁਹਾਡਾ ਹੰਕਾਰ ਦਰਸਾਉਂਦਾ ਕਿ ਤੁਹਾਡੀ ਮਾਨਸਿਕਤਾ ਉਹੀ ਆ ਜਿਹੜੀ ਤੁਸੀਂ ਮੀਟਿੰਗ ਚ ਸਾਡੇ ਬਾਰੇ ਜਿਹੜੀ ਆ ਉਹ ਦੱਸੀ ਸੀ ਇਹ ਸ਼ੋਭਦਾ ਨਹੀਂ ਆ ਬੰਦੇ ਦੀ ਲਿਹਾਜ਼ ਬੰਦੇ ਦੀ ਬੋਲਬਾਣੀ ਬੰਦੇ ਦਾ ਕਿਰਦਾਰ ਉਦੀ ਭਾਸ਼ਾ ਇਹ ਸਾਰੀ ਜਿਹੜੀ ਆ ਉਹ ਸਬਕ ਹੋਣੀ ਚਾਹੀਦੀ ਆ ਆਪਾਂ ਨੂੰ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਅਸੀਂ ਕਦੋਂ ਕਿਹਾ ਜਾਂਚ ਨਹੀਂ ਕਰਾਣੀ ਚਾਹੀਦੀ ਫਿਰ ਤੁਸੀਂ ਜੇ ਮੈਂ ਕਿਹਾ ਵੀ ਆਪਾਂ ਰਲ ਕੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਬੈਠ ਕੇ ਮੀਟਿੰਗ ਕਰਨ ਨੂੰ ਤਿਆਰ ਆ ਆਪਾਂ ਤੁਹਾਡੇ ਕਹਿੰਦੇ ਉਹ ਕੌਣ ਹੁੰਦਾ ਸਾਨੂੰ ਸੱਦਣ ਵਾਲਾ ਵੀ ਭਾਈ ਮੈਂ ਤੈਨੂੰ ਕਦੋਂ ਸੱਦਿਆ ਤੂੰ ਮੈਨੂੰ ਸੱਦ ਲਾ ਮਤਲਬ ਇਦਾਂ ਦੀਆਂ ਗੱਲਾਂ ਸਿਰਫ ਗੁੰਮਰਾਹ ਕਰ ਰਹੇ ਆ ਮਿੱਟੀ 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 ਦਾ ਮਸਲਾ ਆ ਵੀ ਜਾਂਚ ਸ਼ੁਰੂ ਹੋ ਚੁੱਕੀ ਆ ਹੁਣ ਕੀ ਚਾਹੁੰਦੇ ਆ ਆਪਾਂ ਹੁਣ ਤੁਹਾਨੂੰ ਕੀ ਚਾਹੀਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਜੇ ਅਸੀਂ ਇਹ ਪੁੱਛੀਦਾ ਵੀ ਭਾਈ ਹੁਣ ਤੁਹਾਨੂੰ ਕੀ ਚਾਹੀਦਾ ਕਹਿੰਦੇ ਤੂੰ ਕੌਣ ਤਾਂ ਥੋੜਾ ਜਿਹਾ ਫਿਰ ਕਹਿੰਦੇ ਮੈਂ ਰਾਜਨੀਤੀ ਨਹੀਂ ਕਰਦਾ ਹੋਰ ਰਾਜਨੀਤੀ ਕਿੱਦਾਂ ਹੁੰਦੀ ਆ ਮੈਨੂੰ ਤਾਂ ਸਮਝ ਨਹੀਂ ਆਉਂਦੀ ਫਿਰ ਕਹਿੰਦੇ ਮੀਟਿੰਗਾਂ 'ਚ ਕਪਲੇ ਹੁੰਦੇ ਆ ਪਿੱਛੇ ਜੇ ਮੈਂ ਕਿਹਾ ਪਾਟਿਆ ਸਾਹਿਬ ਲਾਈਵ ਮੀਟਿੰਗ ਹੁੰਦੀ ਆ ਜੇ ਤਾਂ ਤੁਹਾਨੂੰ ਅਜੰਡਾ ਨਹੀਂ ਪਹੁੰਚਿਆ ਮੀਟਿੰਗ ਹੋ ਗਈ ਤਾਂ ਮੈਂ ਕਹਿੰਦਾ ਬੇਈਮਾਨੀ ਆ ਜੋ ਤੁਹਾਡੇ ਘਰ ਅਜੰਡਾ ਆਂਦਾ ਤੁਸੀਂ ਰਿਸੀਵ ਕਰਦੇ ਆ ਮੀਟਿੰਗ ਦੇ ਵਿੱਚ ਤੁਸੀਂ ਨਹੀਂ ਆਂਦੇ ਮੀਟਿੰਗ ਲਾਈਵ ਹੁੰਦੀ ਆ ਤਾਂ ਮੀਟਿੰਗ ਚ ਕਿਹੜਾ ਕਪੜਾ ਹੁੰਦਾ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਤੋਂ ਹੀ ਪੁੱਛਣਾ ਚਾਹਦਾ ਕਿਉਂਕਿ ਹੁਣ ਮੈਂ ਪਰਸਨਲੀ ਤਾਂ ਪੁੱਛ ਨਹੀਂ ਸਕਦਾ ਜਿੱਦਾਂ ਦੀ ਉਹਨਾਂ ਦੀ ਭਾਸ਼ਾ ਆ ਇਸ ਕਰਕੇ ਮੈਂ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਲੋ ਇਹ ਇਹ ਜਿਹੜੇ ਲੋਕ ਆ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਆ ਜਦੋਂ ਪਰਮ ਸਿੰਘ ਖਾਲਸੇ ਹੁਣੀ ਤੁਹਾਡਾ ਸਾਥ ਦਿੱਤਾ ਨਾਲ ਸਵਾਲ ਕਰ ਦਿੱਤੇ ਵੇ ਭਾਈ ਆਪਾਂ ਇਹ ਵੀ ਕਰ ਲਈਏ ਆ ਵੀ ਕਰ ਲਈ ਉਹ ਗੱਲ ਬਾਅਦ ਚ ਕਰਾਂਗੇ ਉਹ ਬਾਅਦ ਕਿਉਂ ਕਰਾਂਗੇ ਵੀ ਉਹ ਲੰਬੀ ਚੌੜੀ ਗੱਲ ਕੀ ਹੋਊਗੀ ਉਦੋਂ ਤੁਸੀਂ ਮੁਕਰ ਜਾਂਦੇ ਜਵਾਬ ਦੇਣ ਤੋਂ ਮਤਲਬ ਸਵਾਲ ਕਰਨ ਦਾ ਤੁਹਾਨੂੰ ਹੱਕ ਆ ਜਦੋਂ ਜਵਾਬ ਦੇਣਾ ਇਹ ਫੇਰ ਕਰ ਲਾਂਗੇ ਅੱਜ ਤੁਸੀਂ ਇੱਥੇ ਹੀ ਗੱਲ ਕਰੋ ਇਹ ਕੀ ਗੱਲ ਹੋਈ ਜੇ ਤੁਸੀਂ ਸ਼ਹਿਰ ਦੇ ਨੁਮਾਇੰਦੇ ਆ ਸ਼ਹਿਰ ਦੇ ਲੀਡਰ ਬਣਨਾ ਚਾਹੁੰਦੇ ਜੀ ਸੱਚਕੇ ਬਣੋ ਲੀਡਰ ਬਣੋ ਪ੍ਰਧਾਨ ਬਣੋ ਜੋ ਮਰਜ਼ੀ ਬਣੋ ਐਮ ਐਲ ਏ ਬਣੋ ਵੀ ਲੋਕਾਂ ਦੇ ਜਵਾਬ ਵੀ ਦਿਓ ਇਹ ਨਾ ਕਹੋ ਵੀ ਅਸੀਂ ਬਾਅਦ ਚ ਦੇ ਦਾਂਗੇ ਇਸ ਗੱਲ ਦਾ ਜਵਾਬ ਬਾਅਦ ਚ ਦੇ ਦਾਂਗੇ ਆ ਜਿਹੜੀ ਮੇਰੀ ਗੱਲ ਆ ਉਹਦਾ ਜਵਾਬ ਤੁਸੀਂ ਦੇ ਦਿਓ ਇਸ ਕਰਕੇ ਬੇਨਤੀ ਆ ਸ਼ਹਿਰ ਦੇ ਨਵੇਂ ਸ਼ਹਿਰ ਦੇ ਲੋਕ ਜਿਹੜੇ ਆ ਉਹ ਬੜੇ ਜਾਗਰੂਕ ਆ ਤੁਹਾਡੀਆਂ ਤੁਹਾਡੇ ਬਾਰੇ ਸਾਰਾ ਕੁਝ ਜਾਣਦੇ ਆ ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਆਪਾਂ ਸਾਰਾ ਕੁਝ ਕਰਨਾ ਜੇ ਕੋਈ ਕ腐ਸ਼ਨ ਦੀ ਆਵਾਜ਼ ਉਠਾਉਣੀ ਆ ਤਾਂ ਜ਼ੀਰੋ ਤੋਂ ਉਠਾ ਲੈਣੀ ਚਾਹੀਦੀ ਆ ਆਪਣੇ ਟਾਈਮ ਦਾ ਵੀ ਕਰ ਲੈਣਾ ਚਾਹੀਦਾ ਦੂਜੇ ਦੇ ਟਾਈਮ ਦੀ ਵੀ ਕਰਾਣੀ ਚਾਹੀਦੀ ਆ ਅਸੀਂ ਬਿਲਕੁਲ ਤਿਆਰ ਆ ਕਿ ਜਾਂਚ ਹੋਣੀ ਚਾਹੀਦੀ ਸੋ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਇਤਨੇ 2-3 ਲੱਖ ਰੁਪਏ ਬਟਾਇਆ ਪਿਆ ਹੈ ਗਵਰਨਰ ਉਹ ਨਹੀਂ ਕੀਤਾ ਜੇ ਸੈਕੰਡ ਨਹੀਂ ਕੋਈ ਕਾਉਂਸਲਰ ਇਹ ਕਰਦਾਰ ਜਿਹੜਾ ਇਹ ਕਹਿੰਦੇ ਆ ਕਿ ਕਰਾਪਸ਼ਨ ਮੇਰਾ ਇਹਨਾਂ ਦਾ ਜਵਾਬ ਇਹ ਹੈ ਕਿ ਕਰਾਪਸ਼ਨ ਤਾਂ ਖੁਦ ਕਰਦੇ ਪਏ ਜੇ ਜੇ ਇਹਨਾਂ ਦੇ ਕਾਉਂਸਲਰ ਕੋਈ ਗੱਲ ਕਰਦੇ ਆ ਸਾਹਮਣੇ ਨਜ਼ਰ ਆਂਦੀ ਆ ਹੁਣ ਮੈਂ ਮੇਰੇ ਕੋਲ ਔਨ ਰਿਕਾਰਡ ਆ ਜਿਹੜੀ ਇਹਨਾਂ ਨੇ ਭੂਲਾ ਐਮਸੀ ਦੀ ਗੱਲ ਕੀਤੀ ਆ ਉਹਨੇ ਆਪ ਦੁਕਾਨ ਸਬਲੈਟ ਕੀਤੀ ਲਿੱਤੀ ਆ ਅੱਗੇ ਉਹਨੇ ਦੁਕਾਨ ਵੇਚੀ ਸੀ ਉਹਦਾ ਵੀ ਮੇਰੇ ਕੋਲ ਐਫੀਡੇਵਟ ਆ ਜਿਹੜਾ ਉਹਨੇ ਅੱਗੇ ਦੁਕਾਨ ਵੇਚੀ ਉਹਦਾ ਵੀ ਐਫੀਡੇਵਟ ਆ ਮੇਰੀ ਆਦਤ ਆ ਮੈਂ ਪਰਸਨਲ ਕਿਤੇ ਜਾਣਾ ਨਹੀਂ ਜਾਂਦਾ ਕਿਸੇ ਗੱਲ ਤੇ ਨਹੀਂ ਰੋਕਾ ਟੋਕਾ ਕਰਨੀ ਜਾਂਦਾ ਕਿਹੜੀ ਗੱਲ ਆ ਕੋਈ ਗੱਲ ਨਹੀਂ ਸਾਡਾ ਕਹਿਣ ਦਾ ਮਤਲਬ ਇਹ ਆ ਜੇ ਮੌਨਿਕਾ ਜਾਂਗੜਾ ਜੀ ਬਾਹਰ ਚਲ ਗਏ ਸੀ ਅਸੀਂ 50 ਲੱਖ ਰੁਪਈਆ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੇ ਬਾੜ ਦੇ ਵਿੱਚ ਲਾਇਆ ਜੇ ਮੀਟਿੰਗ ਕੀਤੀ ਹੈ ਨਹੀਂ ਹਾਜ਼ਰ ਹੋਏ ਪਰ ਇਹਨਾਂ ਦੇ ਬਾਡਾਂ ਦੇ ਵੀ ਕੰਮ ਪਏ ਆ ਓਨ ਰਿਕਾਰਡ ਆ ਮੈਂ ਤੁਹਾਨੂੰ ਆ ਏਜੰਡਾ ਦੇ ਦਿੰਦਾ ਵਿੱਚ ਇਹ ਆਪਾਂ ਮੀਟਿੰਗ ਕੀਤੀ ਸੀ 24 6 24 ਨੂੰ ਪਾਏ ਆ ਕੰਮ ਇਹਨਾਂ ਮੰਗਰ ਨਹੀਂ ਕੀਤਾ ਵੀ ਆਹ ਫੁਲਾਨੇ ਦਾ ਬਾੜਾ ਕੱਟ ਦਿਓ ਫੁਲਾਨੇ ਦਾ ਬਾੜਾ ਕੱਟ ਦਿਓ ਰੇਲਵੇ ਰੋਡ ਤੇ ਜਿਹੜਾ ਰੇਲਵੇ ਰੋਡ ਆ ਉਤੋਂ ਸਾਰਾ ਇਲਾਕਾ ਨੰਗਦਾ ਸਾਰੇ ਬਾਡਾਂ ਦੇ ਲੋਕ ਲੰਘਦੇ ਆ ਸਾਰਾ ਪਿੰਡਾਂ ਦੇ ਲੋਕ ਲੰਘਦੇ ਆ ਸਲੋ ਰੋਡ ਤੋਂ ਸਾਰੇ ਨੰਗਦੇ ਆ ਕਲਾਮ ਰੋਡ ਤੋਂ ਸਾਰੇ ਨੰਗਦੇ ਆ ਤੁਹਾਡੇ ਨਾਲ ਤੁਹਾਨੂੰ ਕੋਈ ਬਿੱਤ ਕਰਾ ਤੁਸੀਂ ਕੋਈ ਤੁਹਾਡੇ ਮਨ ਚ ਕੋਈ ਗੱਲ ਆ ਤੁਸੀਂ ਹਾਈ ਕੋਰਟ ਚੋ ਜਾ ਕੇ ਸਟੇ ਲੈਣੀ ਆ ਤੁਸੀਂ ਸਟੇ ਲੈਣੀ ਕਿਤੇ ਹੋਰ ਗੱਲਾਂ ਦੀ ਲੋ ਸਿਰਫ ਲੋਕਾਂ ਦਾ ਧਿਆਨ ਕਨਵਰਟ ਕਰਨ ਲਈ ਜਦੋਂ ਰੇਲਵੇ ਰੋਡ ਦਾ ਐਸਟੀਮੇਟ ਬਣ ਗਿਆ ਜਦੋਂ ਰੇਲਵੇ ਰੋਡ ਦਾ ਟੈਂਡਰ ਲੱਗਣ ਲੱਗਾ ਉਦੋਂ ਜਾ ਕੇ ਤੁਹਾਡੀ ਅਕਲਵੰਤ ਕੋਰੀ ਮੀਟਿੰਗ ਚ ਬੋਲੀ ਜੀ ਮੈਨੂੰ ਗੁੱਸਾ ਆਇਆ ਮੇਰੇ ਬਾੜ ਦਾ ਇੱਕ ਕੰਮ ਨਹੀਂ ਪਿਆ ਮੈਂ ਜਾ ਕੇ ਸਟੇ ਲੈ ਲਈ ਇਹਦਾ ਮਤਲਬ ਤੇਰੇ ਬਾੜ ਦਾ ਇੱਕ ਕੰਮ ਨਹੀਂ ਪਿਆ ਸਾਰਾ ਇਲਾਕਾ ਸਫਰ ਕਰੇ ਫਿਰ ਤੁਸੀਂ ਗਰੀਬ ਛਾ ਕੇ ਲੋਕਾਂ ਨੂੰ ਸੱਚੇ ਬੰਦੇ ਆ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਆ ਜਦੋਂ ਦੀ ਇਹ ਨਗਰ ਕੌਂਸਲ 2021 ਦੀ ਟਿਨਿਓਰ ਦੀ ਬਣੀ ਆ ਸਾਰੇ ਕੰਮਾਂ ਦੀ ਇਨਕੁਆਰੀ ਕਰਾ ਲਓ ਕਰਾਓ ਲਿਖੋ ਐਪਲੀਕੇਸ਼ਨ ਇਹ ਪੰਜ ਸਾਈਨ ਕਰਕੇ ਦੇਣ ਜਿਹੜੇ ਪੰਜ ਚਾਰਜ ਹੈਗੇ ਅਸੀਂ ਨਾਲ ਅਸੀਂ 12 ਜਾਣੇ ਸਾਈਨ ਕਰਦੇ ਉਸ ਇਨਕੁਆਰੀ ਲਈ ਅਸੀਂ ਨਾ ਕਰਾਪਸ਼ਨ ਕੀਤੀ ਆ ਨਾ ਕਰਨ ਦੇਣੀ ਆ ਕੋਈ ਵੀ ਅਫਸਰ ਸਾਡਾ ਕੁਝ ਨਹੀਂ ਲੱਗਦਾ ਜਿਹੜੇ ਅਫਸਰ ਨੇ ਕੀਤੀ ਹੋਊਗੀ ਉਦੇ ਜਵਾਬ ਦੇ ਆ ਜਿੱਦਣ ਅੱਗ ਲੱਗੀ ਸੀ ਉਦੋਂ ਤਾਂ ਬੜੀਆਂ ਬਾਹਾਂ ਲਟਕਾ ਕੇ ਕਹਿੰਦੇ ਸੀ ਹਾਏ ਦੁਨੀਆ ਮਦਦ ਜਦੋਂ ਅੱਗ ਬੁਝ ਗਈ ਔਰ ਤੁਹਾਨੂੰ ਪਤਾ ਮੀਟਿੰਗ ਦੇ ਵਿੱਚ ਇਹ ਪ੍ਰਵੀਨ ਪਾਟੀਆਂ ਨੇ ਕਿਹਾ ਸੀ ਮੈਂ ਐਸਸੀ ਵਿਰੋਧੀ ਆ ਤੁਸੀਂ ਵੀ ਸਾਰੇ ਵਿੱਚ ਹੀ ਸੀ ਜਦੋਂ ਤਾਂ ਕੋਈ ਗੱਲ ਹੋ ਜਾਂਦੀ ਆ ਫਿਰ ਉਦੋਂ ਨੂੰ ਤੋੜ ਲੈਂਦੇ ਆ ਤੁਸੀਂ ਯਾਦ ਇੱਕ ਮੀਟਿੰਗ ਇੱਕ ਐਪਲੀਕੇਸ਼ਨ ਦੀ ਇੱਤੀ ਸਾਡਾ ਬਾਰ ਬਾਰ ਵਾ ਉਹਦੀ ਇਨਕੁਆਰੀ ਆ ਉਹਦੀ ਇਨਕੁਆਰੀ ਪੰਜਾਬ ਲੈਵਲ ਤੋਂ ਅਫਸਰ ਆਗੇ ਕਰ ਰਹੇ ਆ ਜੋ ਹੋਊਗਾ ਜਿਹਨੇ ਕੀਤਾ ਹੋਊਗਾ ਭਰੂਗਾ ਜਿਹਨੇ ਕਰਪਸ਼ਨ ਕੀਤੀ ਉਹ ਭਰੂਗਾ ਠੀਕ ਆ ਪਰਸੋਂ ਈਯੂ ਨੇ ਪ੍ਰੈਸ ਨੂੰ ਬਿਆਨ ਦਿੱਤਾ ਇੱਕ ਮੈਂ ਪੜਿਆ ਇੱਕ ਅਖਬਾਰ ਦੇ ਵਿੱਚ ਉਹਨੇ ਕਿਹਾ ਵੀ ਇੰਨੇ 4.5 ਲੱਖ ਰੁਪਏ ਜੀਐਸਟੀ ਜਮ੍ਹਾਂ ਹੋਇਆ ਠੀਕ ਆ ਉਹਨੇ ਕਿਹਾ ਵੀ ਉਹ ਇੱਕ ਮਹੀਨਾ ਉਹ ਚੱਲੀ ਪੋ ਪੌਪਕਾਉਣ ਪੌਪ ਲਾਈਨ ਜਿਹੜੀ ਵੱਡੀ ਹੁੰਦੀ ਆ ਜੀਸੀਬੀ ਲੋਹੇ ਦੇ ਟਾਇਰਾਂ ਨਾਲ ਚੱਲਦੀ ਆ ਅਗਲੇ ਦੀ ਵੀ ਗੱਲ ਤੁਹਾਨੂੰ ਇਹ ਤੋੜੋ ਵੀ ਜੇ ਕੋਈ ਅਫਸਰ ਆ ਉਹਨੂੰ ਦੱਬੀ ਜਾਣ ਦੱਬੀ ਜਾਣ ਉਹਨੂੰ ਹੋਰ ਵੀ ਸੁਣੋ ਮੈਨੂੰ ਲੱਗਦਾ ਜੀ ਉਹਨਾਂ ਨੇ ਜਿਹੜਾ ਸਵਾਲ ਪੁੱਛਦਾ ਜਵਾਬ ਨਹੀਂ ਉਹਦਾ ਜਵਾਬ ਨਹੀਂ ਮਿਲਿਆ ਪਰ ਕਿੰਨੇ ਸਰਕਾਰ ਤੁਹਾਡੀ ਆ ਹਰ ਕੰਮ ਨੂੰ ਟਾਈਮ ਲੱਗਦਾ ਜਿਹੜਾ ਕੌਂਸਲ ਜਿਹੜੇ ਅਸੀਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਸਰਕਾਰ ਸਾਡੀ ਸਾਨੂੰ ਕਰਨਾ ਚਾਹੀਦਾ ਅਸੀਂ ਇੰਨੀ ਮੀਚ ਲੀਆਂ ਇਹਨਾਂ ਦੀਆਂ ਇਹਨਾਂ ਵਾਲੀਆਂ ਹਰਕਤਾਂ ਤੇ ਨਹੀਂ ਜਾਂਦੇ ਉਹ ਨਾ ਸਵਾਲ ਜਿੱਦਾਂ ਤੁਸੀਂ ਕਹਿੰਦੇ ਵੀ ਇੱਕ ਕੈਮਸੀ ਦੇ ਤਿੰਨ ਮੀਟਿੰਗਾਂ ਤੇ ਨਹੀਂ ਹਾਜ਼ਰ ਹੁੰਦਾ ਉਹ ਤਾਂ ਉਹ ਤਾਂ ਫੇਰ ਆਟੋਮੈਟਿਕਲੀ ਉਹਦੀ ਐਮਸੀਏ ਚ ਜਾਣੀ ਚਾਹੀਦੀ ਹੈ ਉਹ ਸਰਕਾਰ ਕਿਉਂ ਨਹੀਂ ਕਰ ਰਹੀ ਕੋਈ ਕਾਰਵਾਈ ਕਰ ਰਹੀ ਹੈ ਚਲੋ ਇਹ ਮੈਂ ਮੇਰੀ ਇਨਫੋਰਮੇਸ਼ਨ ਹੈ ਕਿ ਇੱਕ ਐਮਸੀ ਨੇ ਕਿਸੇ ਨੇ ਇਸ ਐਪਲੀਕੇਸ਼ਨ ਵਿੱਚ ਦਿੱਤੀ ਹੋਈ ਆ ਲਿਖ ਕੇ ਡਾਇਰੈਕਟਰ ਸਾਹਿਬ ਨੂੰ ਭੇਜ ਦਿੱਤੀ ਆ ਸੁਵਾਲ ਤੇ ਆ ਨਾ ਉਹ ਡਾਇਰੈਕਟਰ ਸਾਹਿਬ ਨੂੰ ਭੇਜਦੀ ਆ ਲਿਖ ਕੇ ਕਿਸੇ ਐਮਸੀ ਨੇ ਕੰਪਲੇਂਟ ਕੀਤੀ ਸੀ ਉਹ ਡਾਇਰੈਕਟਰ ਸਾਹਿਬ ਨੂੰ ਭੇਜਦੀ ਆ ਮੇਰਾ ਕਹਿਣ ਦਾ ਮਤਲਬ ਤੁਸੀਂ ਬਿਲਕੁਲ ਸਹੀ ਆ ਜੀ ਸਰਕਾਰ ਸਾਡੀ ਸਾਨੂੰ ਕਾਰਵਾਈ ਕਰਨੀ ਚਾਹੀਦੀ ਪਰ ਜਿਹੜੇ ਇਹਨਾਂ ਦੇ ਵਿੱਚ ਨਾਲ ਬਾਹਾਂ ਚੱਕਦੇ ਐ ਐਮਸੀ ਆਪ ਤਾਂ ਕਰਪਸ਼ਨ ਨਾਲ ਲਿਪਤਾ ਹੁਣ ਪ੍ਰਵੀਨ ਪਹਾੜੀ ਦੀ ਦੁਕਾਨ ਦੇਖ ਲਓ 5 ਫੁੱਟ ਨਾਲ ਹੀ ਵਧਾ ਕੇ ਥੜਾ ਵਧਾ ਕੇ ਉਹਦੇ ਤੇ ਫ੍ਰੀਮ ਲਾ ਕੇ ਪੂਰੀ ਦੁਕਾਨ ਕਾਬਜ ਕਰ ਲਈ ਬਾਹਰ ਪੂੜੀਆਂ ਕੱਢ ਲਈਆਂ ਤੁਸੀਂ ਕਾਰਵਾਈ ਕਰੋ ਨਹੀਂ ਨਹੀਂ 1 ਮਿੰਟ ਮੇਰੀ ਗੱਲ ਤਾਂ ਸੁਣੋ ਜੀ ਉਹ ਬੰਦੇ ਗੱਲਾਂ ਕਰਨ ਛੱਜ ਤਾਂ ਬੋਲਿਓ ਤੇ ਸ਼ਾਨਣੀ ਬੋਲਣ ਡਈ ਆ ਇਹ ਸੱਜਣਾ ਸ਼ਿਵ ਕੁਮਾਰ ਸਿੰਘ ਨਗਰ ਦਾ ਸੰਵodnik ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਖਾਲ ਫੇਰ ਨਮੀਆਂ ਤੇ ਤਾੜੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀシン ਇਜਾਜ਼ਤ ਦਿਓ ਧੰਨਵਾਦ